ਦੋਸਤੋ, ਕੈਨੇਡਾ ਦੇ ਵਿੱਚ ਹਾਲਾਤ ਦਿਨੋਂ ਦਿਨ ਬਦਲ ਰਹੇ ਨੇ। ਬੈਂਸ ਸਾਹਿਬ, ਬਰੈਂਪਟਨ ਦੀਆਂ ਜਿਹੜੀਆਂ ਸਰਗੋਸ਼ੀਆਂ ਨੇ ਉਹਦੇ ਵਿੱਚ ਅੱਜ ਕੱਲ ਕੁਝ ਤਬਦੀਲੀ ਨਜ਼ਰ ਆ ਰਹੀ ਹੈ।
ਜੀ। ਥੋੜੀ ਨਹੀਂ, ਜ਼ਿਆਦਾ ਤਬਦੀਲੀ, ਜ਼ਿਆਦਾ ਕੰਮ ਠੰਡਾ।
ਸੋ ਇਸ ਵਿਸ਼ੇ ਉੱਤੇ ਮੈਂ ਜਸਕਰਨ ਸਿੰਘ ਢਿੱਲੋਂ ਤੇ ਮੇਰੇ ਨਾਲ ਭਾਜੀ ਰਵਿੰਦਰ ਸਿੰਘ ਬੈਂਸ ਹਾਜ਼ਰ ਹੋਏ ਆ ਜੀ।
ਜੀ।
ਔਰ ਅਸੀਂ ਪਹਿਲਾਂ ਤਾਂ ਖਿਮਾ ਦੇ ਜਾਚਕ ਹਾਂ, ਕੁਝ ਕੰਮ ਦੇ ਰੁਝੇਵਿਆਂ ਕਰਕੇ ਅਸੀਂ ਰੈਗੂਲਰ ਵੀਡੀਓਜ਼ ਨਹੀਂ ਬਣਾ ਪਾ ਰਹੇ। ਤੇ ਅੱਜ ਬੈਂਸ ਸਾਹਿਬ 24 ਤਰੀਕ ਆ, ਸਾਲ ਦਾ ਅੰਤ ਹੋ ਰਿਹਾ ਤੇ ਬਰੈਂਪਟਨ ਜਿਹੜਾ ਸੁਰਖੀਆਂ 'ਚ ਰਹਿੰਦਾ, ਇਹਦੀਆਂ ਸਰਗੋਸ਼ੀਆਂ ਅੱਜ ਕੱਲ ਕੀ ਕਹਿ ਰਹੀਆਂ ਨੇ, ਕੀ ਖਿਆਲ ਹੈ ਤੁਹਾਡਾ, ਕਿਉਂਕਿ ਤੁਸੀਂ ਘੁੰਮਦੇ ਫਿਰਦੇ ਰਹਿੰਦੇ ਬਾਹਰ।
ਜੀ। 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 ਦੇਖੋ, ਅੱਜ ਨਾ ਕ੍ਰਿਸਮਸ ਈਵ ਆ।
ਜੀ।
ਇਸ ਕ੍ਰਿਸਮਸ ਈਵ ਦੇ ਉੱਤੇ ਸ਼ਾਮ ਨੂੰ ਸੈਲੀਬ੍ਰੇਸ਼ਨਸ ਹੁੰਦੀਆਂ, ਪਰਿਵਾਰ ਇਕੱਠੇ ਹੁੰਦੇ, ਜਿਹੜੇ ਲੋਕ ਇਸ ਤਿਉਹਾਰ ਨੂੰ ਮਨਾਉਂਦੇ ਆ।
ਜੀ। ਜੀ।
ਤੇ ਆਪਣੇ ਜਿਹੜੇ ਇੱਥੇ ਨਵੇਂ ਆਏ ਸੀ ਬੱਚੇ ਲਾ ਲਓ, ਉਹਨਾਂ ਨੂੰ ਇੱਕ ਬਹਾਨਾ ਚਾਹੀਦਾ ਹੁੰਦਾ ਸੀਗਾ ਕਿਸੇ ਵੀ ਚੀਜ਼ ਨੂੰ ਮਨਾਉਣ ਦਾ।
ਜੀ।
ਉਹ ਬਾਹਰ ਸੈਂਟਾ ਕਲੌਜ਼ ਬਣ ਕੇ ਤਾਂ ਡਾਊਨਟਾਊਨ ਗੇੜੀਆਂ ਤੇ ਲੱਲੇ ਤੁਹਾਨੂੰ ਪਤਾ ਹੀ ਆ।
ਜੀ।
ਤੇ ਉਹ ਮਤਲਬ ਇੱਕ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਤੇ ਕੁਛ ਜਿੱਦਾਂ ਨਿਆਣਮੱਤ ਕਹਿ ਲਓ, ਤੇ ਉਹਨਾਂ ਨੇ ਪੂਰਾ ਫਨ ਕਰਨਾ ਜਿਹੜਾ ਕਿ ਇਸ ਵਾਰੀ ਦੇਖਣ ਨੂੰ ਬਿਲਕੁਲ ਨਹੀਂ ਮਿਲ ਰਿਹਾ। ਜੀ।
ਉਹ ਤੁਹਾਡੀ ਗੱਲ ਬੈਂਸ ਸਾਹਿਬ ਸਹੀ ਹੈ, ਜਿਹਨੂੰ ਪੰਜਾਬੀ ਚ ਆਪਾਂ ਕਹਿੰਦੇ ਬਾਂਦਰ ਕੀਲਾ ਖੇਡਣਾ, ਪਰ ਹਰੇਕ ਚੀਜ਼ ਦਾ ਆਪਾਂ ਸ਼ੁਗਲ ਲਾਉਣਾ।
ਹਾਂਜੀ। ਜੀ।
ਤੇ ਇਹ ਜਿਹੜਾ ਸ਼ੁਗਲ ਲਾਇਆ, ਇਹਦਾ ਵੈਸੇ ਖਮਿਆਜਾ ਬਹੁਤ ਭੁਗਤਣਾ ਪਿਆ।
ਜੀ। ਭਾਜੀ, ਇੰਟਰਨੈਸ਼ਨਲ ਪੱਧਰ ਤੇ ਆਪਣੇ ਮਤਲਬ ਕਿਹੜਾ ਜਿਹੜਾ ਆਪਣਾ ਅਕਸ ਆ, ਉਹਦੀ ਇੰਨੀ ਕੁ ਖਿੱਲੀ ਉਡਾਈ ਜਾ ਰਹੀ ਆ।
ਜੀ। ਜੀ।
ਜਿਹੜੇ ਤੁਸੀਂ ਕਈ ਸੋਸ਼ਲ ਮੀਡੀਆ ਪਲੇਟਫਾਰਮ ਗੋਰਿਆਂ ਦੇ ਤੇ ਜਾ ਕੇ ਦੇਖੋਗੇ ਨਾ, ਮਤਲਬ ਆਪੋ ਨੂੰ ਨਮੋਸ਼ੀ ਜਾਂ ਸ਼ਰਮ ਆਉਂਦੀ ਆ ਵੀ ਇਹ ਕੀ ਕਰਨ ਡਏ ਜਿੱਦਾਂ ਹਨਾ।
ਜੀ।
ਅੱਛਾ, ਸਮਝਾਉਣ ਵਾਲਾ ਇਹਨਾਂ ਨੂੰ ਜੰਮਿਆ ਕੋਈ ਨਹੀਂ।
ਜੀ।
ਠੀਕ ਹੈ ਜੀ। ਉਹ ਕਹਿੰਦਾ ਭਾਈ ਤੂੰ ਆਪਣਾ ਕੰਮ ਕਰ, ਹਨਾ।
ਜੀ।
ਤੇ ਉਹ ਜਿੱਦਾਂ ਤੁਸੀਂ ਹੁਣ ਕਹਾਵਤ ਜਿਹੜੀ ਅੱਗੇ ਮਤਲਬ ਸਾਂਝੀ ਕੀਤੀ ਹੁਣ, ਹਾਂਜੀ, ਵੀ ਜਿੱਦਾਂ ਕਹਿੰਦਾ ਵੀ ਇੱਕ ਹੋਵੇ ਕਮਲਾ ਤਾਂ ਉਹਨੂੰ ਸਮਝਾਵੇ ਕਿਹੜਾ, ਜਿੱਥੇ ਵਿਹੜਾ ਹੈ ਕਮਲਾ ਤੇ ਉਹਨੂੰ ਸਮਝਾਵੇ ਕਿੱਦਾਂ,
ਜਿਹੜਾ ਜਿੱਥੇ ਉਹ ਵਿਹੜਾ ਕਮਲਾ ਉਹਨੂੰ ਸਮਝਾਵੇ ਕਿਹੜਾ।
ਆ ਜੀ ਜੀ ਜੀ।
ਹੁਣ ਇੱਥੇ ਕਮਲੇ ਹੀ ਸਾਰੇ ਹੋ ਗਏ।
ਤੇ
ਹੁਣ ਜੇ ਆਪਾਂ ਬੈਂਸ ਸਾਹਿਬ ਇਸ ਸਾਰੇ ਸਾਲ ਦੀ ਆਪਾਂ ਜੇ ਪੜਚੋਲ ਕਰੀਏ, ਜਨਵਰੀ 2024 ਚੱਲਦਾ ਚੱਲਦਾ ਦਸੰਬਰ 2024 ਅੰਤ ਹੋਣ ਲੱਗਾ ਸਾਲ ਦਾ।
ਜੀ। ਜੀ ਜੀ।
ਜਿਉਂ ਦਾ ਇਹ ਸਾਲ ਚੜ੍ਹਿਆ, ਆਪਣੇ ਮਾਰਕ ਮਿਲਰ ਹੋਣੀ, ਜਿਹਨਾਂ ਨੂੰ ਮੈਂ ਅਰਜਨ ਵੈਲੀ ਕਹਿਣਾ, ਪਤਾ ਕਹਿੰਦਾ ਕਿਉਂ ਆ?
ਜੀ। ਜੀ। ਬਿਲਕੁਲ ਜੀ ਜੀ ਜੀ।
ਉਹਦਾ ਕਾਰਨ ਇਹ ਆ ਵੀ ਮੈਂ ਸਮਝਦਾ ਵੀ ਇੱਕ ਉਹੀ ਟਰੂਡੋ ਗਵਰਨਮੈਂਟ ਦੇ ਵਿੱਚ ਬੰਦਾ ਜਿਹੜਾ ਮਰਦ ਦਲੇਰ ਆ, ਜਿਹੜਾ ਜਦੋਂ ਗੱਲ ਕਰਦਾ ਨਾ, ਸਾਰਿਆਂ ਦੇ ਇੱਕ ਵਾਰੀ ਜਿਹੜੀਆਂ ਨਾ
ਜੀ। ਜੀ। ਮਤਲਬ ਬੰਦਾ ਖੜ ਕੇ ਸੁਣਦਾ ਵੀ ਦੇਖੋ ਵੀ ਹੁਣ ਕੀ ਹਾਂ, ਇਹ ਹੁਣ ਪੈਰ ਜੋੜ ਕੇ ਗੜਾਸੀ ਕਿੱਧਰ ਨੂੰ ਮਾਰਦਾ ਅੱਜ, ਹਨਾ।
ਢਿੱਡੀ ਢਿੱਡੀ ਵੱਟ ਜੇ ਘਾਉ ਘਾਉ ਹੋਣ ਲੱਗ ਪੈਂਦਾ ਵੀ ਇਹ ਕਰੂ ਕੁਛ, ਕਿੱਧਰ ਨੂੰ ਮਾਰਦਾ ਹੈ।
ਜੀ ਜੀ ਬਿਲਕੁਲ।
ਔਰ ਜਿਹੜੀਆਂ ਹਰਕਤਾਂ ਪਿਛਲੇ 2-3 ਸਾਲਾਂ ਤੋਂ ਸਾਡੀ ਕਮਿਊਨਿਟੀ ਨੇ ਕੀਤੀਆਂ
ਜੀ। ਔਰ ਦੱਸ ਦਈਏ ਆਪਾਂ ਆਪਣੇ ਦਰਸ਼ਕਾਂ ਨੂੰ ਕਿ ਮਾਰਕ ਮਿਲਰ ਜਿਹੜੇ ਮੌਜੂਦਾ ਇਮੀਗ੍ਰੇਸ਼ਨ ਮਿਨਿਸਟਰ ਕੈਨੇਡਾ ਦੇ, ਉਹਨਾਂ ਦੀ ਗੱਲ ਕਰ ਰਹੇ ਜੀ।
ਜੀ। ਸੋ ਜਿਹੜੀਆਂ ਸਾਡੀਆਂ ਹਰਕਤਾਂ ਪਿਛਲੇ 2-3 ਸਾਲਾਂ ਤੋਂ ਹੋਈਆਂ, ਸੋਸ਼ਲ ਮੀਡੀਆ ਤੇ ਹਰ ਚੀਜ਼ ਐਸਕੇਲੇਟ ਹੋਈ।
ਜੀ।
ਕੈਨੇਡਾ ਨੂੰ ਟੇਕਨ ਫॉर ਗ੍ਰਾਂਟਡ ਲਿਆ ਗਿਆ, ਉਹ ਸਾਰੀਆਂ ਚੀਜ਼ਾਂ ਇਸ ਵੇਲੇ ਕਹਿ ਲਓ ਵੀ ਅਪਸਾਈਡ ਡਾਊਨ ਹੋ ਗਈਆਂ, ਪੁੱਠੀਆਂ ਸਿੱਧੀਆਂ ਪੁੱਠੀਆਂ ਪੈ ਗਈਆਂ ਬਿਲਕੁਲ ਹੀ।
ਬਹੁਤ ਜ਼ਿਆਦਾ। ਜੀ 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 ਜੀ
ਹੁਣ ਉਹਦੇ 'ਚ ਸਟੂਡੈਂਟਸ ਦੇ ਨੰਬਰ ਘਟਾਏ ਗਏ, ਇਮੀਗ੍ਰੇਸ਼ਨ ਦੇ ਵਿੱਚ ਕਟੌਤੀਆਂ ਕੀਤੀਆਂ ਗਈਆਂ, ਸਟੂਡੈਂਟਸ ਵਾਸਤੇ ਪੜ੍ਹਾਈ ਖਤਮ ਹੋਣ ਤੋਂ ਬਾਅਦ ਵਰਕ ਪਰਮਿਟ ਲੈਣ ਦੇ ਲਈ ਆਈਲਟਸ ਦੀ ਰਿਕੁਆਇਰਮੈਂਟ ਰੱਖੀ ਗਈ।
ਜੀ ਜੀ ਜੀ
ਠੀਕ ਹੈ ਜੀ। ਤੇ ਅੱਜ ਕਰਦੀ ਕਰਾਉਂਦੀ ਗੱਲ ਫਲੈਗ ਪੋਲ ਤੇ ਆ ਗਈ ਵੀ ਜਿਹੜੇ ਲੋਕ ਕੈਨੇਡਾ ਦੇ ਵਿੱਚ ਵਿਜ਼ਟਰ ਆਉਂਦੇ ਸੀ, ਆ ਕੇ ਇੱਥੇ LMIA ਲੈ ਕੇ ਬਾਰਡਰ ਤੇ ਜਾਂਦੇ ਸੀ, ਬਾਰਡਰ ਤੇ ਜਾ ਕੇ ਤੇ ਆਪਦਾ ਵਰਕ ਪਰਮਿਟ ਲੈ ਲੈਂਦੇ ਸੀ, ਉਹ ਵੀ ਹੁਣ ਕੰਮ ਬੰਦ ਹੋ ਗਿਆ।
ਜੀ ਜੀ।
ਹੁਣ ਇਹਦਾ ਅਸਰ ਬੈਂਸ ਸਾਹਿਬ ਉਹਦਾ ਕਿੱਥੇ ਕਿੱਥੇ ਪੈਣਾ?
ਔਰ ਮੇਰਾ ਖਿਆਲ ਤੁਸੀਂ ਮੈਂਸ਼ਨ ਕਰ ਰਹੇ ਸੀ ਵੀ ਸਪਾਊਸਲ ਵੀਜ਼ੇ ਜਿਹੜੇ ਉਹ ਵੀ ਮਤਲਬ ਬੰਦ ਕਰਤੇ ਆ ਹੁਣ।
ਸਪਾਊਸਲ ਵੀਜ਼ੇ ਦੇ ਵਿੱਚ ਕਟੌਤੀ ਹੋਈ ਸੀਗੀ ਮਾਰਚ ਅਪ੍ਰੈਲ ਦੇ ਵਿੱਚ, ਜਦੋਂ ਉਹਦਾ ਐਲੀਜੀਬਿਲਟੀ ਦਾ ਮਸਲਾ ਖੜਾ ਹੋ ਗਿਆ ਸੀਗਾ ਵੀ ਜਿਹੜੇ ਗ੍ਰੇਡ 12 ਪਾਸ ਜਿਹੜੀਆਂ ਲੜਕੀਆਂ ਨੇ ਉਹ ਆਪਦੇ ਸਪਾਊਸ ਨੂੰ ਨਹੀਂ ਬੁਲਾ ਸਕਣਗੀਆਂ, ਤੇ ਜੇ ਕਿਸੇ ਨੇ ਆਪਦੇ ਸਪਾਊਸ ਨੂੰ ਬੁਲਾਉਣਾ ਤਾਂ ਉਹ ਮਾਸਟਰ ਡਿਗਰੀ ਦੇ ਵਿੱਚ ਐਡਮਿਸ਼ਨ ਉਹਦਾ ਹੋਵੇ, ਕੋਰਸ ਹੋਵੇ, ਫਿਰ ਉਹ ਬੁਲਾ ਸਕਦਾ, ਜਾਂ ਮਾਸਟਰ ਡਿਗਰੀ ਵਿੱਚ ਕੈਨੇਡਾ ਵਿੱਚ ਐਡਮਿਸ਼ਨ ਉਹ ਪੜ੍ਹਦੇ ਹੋਣ, ਫਿਰ ਉਹ ਆਪਦੇ ਸਪਾਊਸ ਨੂੰ ਬੁਲਾ ਸਕਦੇ ਆ।
ਠੀਕ ਹੈ ਜੀ। ਜੀ ਠੀਕ ਹੈ ਜੀ। ਜੀ, ਬੈਚਲਰਸ ਕੀਤੀ ਹੋਵੇ ਜਿੱਦਾਂ। ਠੀਕ ਹੈ ਜੀ। ਜੀ ਜੀ ਜੀ
ਹੁਣ ਜਿਹੜਾ ਅੱਜ ਵਾਲਾ ਕੰਮ ਹੋਇਆ,
ਜੀ
ਅੰਤਲੇ ਦਿਨ ਚੱਲਦੇ ਨੇ ਇਸ ਸਾਲ ਦੇ, ਉਹਦੇ ਦੇ ਵਿੱਚ ਫਲੈਗ ਪੋਲ ਦੇ ਵਿੱਚ ਬਹੁਤ ਸਾਰੇ ਵਿਜ਼ਿਟਰ ਜਿਹੜੇ ਨੇ, ਜਿਹੜੇ ਇਸ ਆਸ ਵਿੱਚ ਸੀਗੇ ਵੀ LMIA ਲਵਾਂਗੇ, ਕੈਨੇਡਾ ਵਿੱਚ ਵਰਕ ਪਰਮਿਟ ਮਿਲ ਜੂਗਾ, ਵਰਕ ਪਰਮਿਟ ਮਿਲ ਕੇ ਤੇ ਅਸੀਂ ਕੰਮ ਕਰਾਂਗੇ, PR ਦਾ ਕੋਈ ਰਾਹ ਖੁੱਲ੍ਹ ਜੂ, ਉਹ ਕੰਮ ਬੰਦ ਹੋ ਗਿਆ।
ਜੀ ਬਿਲਕੁਲ। ਜੀ
ਉਸ ਤੋਂ ਬਾਅਦ ਜਿਹੜੇ ਸਟੂਡੈਂਟ ਸੀ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਰਹੀ ਸੀ ਜਾਂ ਜਿਨ੍ਹਾਂ ਦੇ ਸਟੱਡੀ ਪਰਮਿਟ ਖਤਮ ਹੋ ਰਹੀ ਸੀ, ਉਹ ਚਾਹੁੰਦੇ ਸੀ ਅਸੀਂ ਕਿਸੇ ਨਾ ਕਿਸੇ ਤਰੀਕੇ ਜਾ ਕੇ ਤੇ ਬਾਰਡਰ ਤੇ ਜਾ ਕੇ ਆਪਦਾ ਸਟੱਡੀ ਪਰਮਿਟ ਵਧਾ ਲਈਏ, ਉਹ ਵੀ ਕੰਮ ਬੰਦ ਹੋ ਗਿਆ।
ਜੀ ਜੀ ਜੀ। ਤੇ ਢਿੱਲੋਂ ਸਾਹਿਬ, ਇੱਦਾਂ ਵੀ ਮੈਂ ਸੁਣਨ ਚ ਆਇਆ ਵੀ ਕਈਆਂ ਦੇ ਪਾਸਪੋਰਟ ਹੀ ਖਾ ਲਏ ਉਹਨਾਂ ਨੇ।
ਇਹ ਚੀਜ਼ ਹੋ ਰਹੀ ਆ ਜੀ, ਕਿਉਂਕਿ ਪਿੱਛੇ ਇਹ ਬੰਦ ਕਰਨ ਤੋਂ ਪਹਿਲਾਂ ਜਦੋਂ ਲੋਕ ਬਾਰਡਰ ਤੇ ਜਾ ਰਹੇ ਸੀ ਨਾ, ਹੁਣ ਦੇਖੋ ਕਿੰਨੀਆਂ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵੇਖੀਆਂ ਜਿਹਦੇ ਵਿੱਚ ਕਿਹਾ ਜਾਂਦਾ ਵੀ ਭਾਜੀ ਦੀ ਸਰਵਿਸ ਬੜੀ ਵਧੀਆ, ਭਾਜੀ ਬਾਰਡਰ ਤੇ ਲੈ ਕੇ ਗਿਆ, ਮੈਨੂੰ ਤਾਂ ਆਫੀਸਰ ਨੇ ਪੁੱਛਿਆ ਹੀ ਕੋਈ ਨਹੀਂ, ਮੈਨੂੰ ਤਾਂ ਕੋਈ ਸਵਾਲ ਨਹੀਂ ਪੁੱਛਿਆ, ਭਾਜੀ ਤੇ ਫਾਈਲ ਏਡੀ ਵਧੀਆ ਬਣਾਈ ਸੀਗੀ ਤੇ ਨਾਲ ਹੀ ਦੇਖੋ ਸਾਨੂੰ ਮੈਨੂੰ ਵਰਕ ਪਰਮਿਟ ਮਿਲ ਗਿਆ ਜੀ, ਤੇ ਨਾਲ ਹੀ ਭਾਜੀ ਕਹਿੰਦਾ ਕਿੱਦਾਂ ਹੋਏ ਬਾਈ, ਸਰਵਿਸ ਕਿਵੇਂ ਲੱਗੀ, ਠੀਕ ਹੈ, ਤੇ ਆਪਾਂ ਨਾਲ ਹੀ ਉੱਥੇ ਫੁੱਲੇ ਨਹੀਂ ਸਮਾਉਂਦੇ।
ਜੀ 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 ਜੀ।
ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਜਿਹੜੀਆਂ ਵੀਡੀਓਜ਼ ਨੇ ਨਾ, ਇਹ ਇਕੱਲੀਆਂ ਤੁਸੀਂ ਜਾਂ ਅਸੀਂ ਨਹੀਂ ਵੇਖਦੇ, CBSA ਵਾਲਿਆਂ ਨੂੰ, ਇਮੀਗ੍ਰੇਸ਼ਨ ਵਾਲਿਆਂ ਨੂੰ ਅੱਖਾਂ ਲੱਗੀਆਂ,
ਇਕੱਲੇ CBSA, ਜਿਹੜੇ ਲੋਕਲ ਕੈਨੇਡੀਅਨਸ ਨੇ ਉਹ ਸਾਰੇ ਦੇਖਦੇ ਆ, ਚਾਹੇ ਉਹ ਆਪਣੇ ਭਾਰਤੀ ਮੂਲ ਦੇ ਹੋਣ, ਚਾਹੇ ਉਹ ਗੋਰੇ ਆ ਜਾਂ ਹੋਰ ਕਮਿਊਨਿਟੀ ਨਾਲ, ਸਾਰੇ ਦੇਖ ਰਹੇ ਹੋ ਕੀ ਰਿਹਾ।
ਉਹਨਾਂ ਨੂੰ ਵੀ ਅੱਖਾਂ ਲੱਗੀਆਂ ਹੋਈਆਂ ਜੀ।
ਜੀ
ਔਰ ਇਹਦੇ ਵਿੱਚ ਜਿਹੜੇ ਅਸੀਂ ਹਾਈਲਾਈਟ ਹੁੰਦੇ ਆ, ਉਹ ਸਾਰਾ ਕੁਝ ਅਸੀਂ ਜਦੋਂ ਹੁੰਦਾ ਨਾ ਵੀ ਅਸੀਂ ਖਾਨੇ ਘੱਟ ਆ ਤੇ ਖਿਲਾਰਦੇ ਬਹੁਤਾ ਆ, ਉਹ ਸਾਡੀ ਬਾਂਦਰਪੁਣੇ ਵਾਲੀਆਂ ਨਿਸ਼ਾਨੀਆਂ ਨੇ, ਔਰ ਉਹਦਾ ਅਸੀਂ ਖਮਿਆਜਾ ਹੁਣ ਭੁਗਤ ਰਹੇ ਆ।
ਜੀ ਜੀ ਜੀ
ਉਹ ਕਹਿੰਦੇ ਨਾ ਵੀ ਜਿਹੋ ਜਿਹਾ ਅਸੀਂ ਬੀਜਾਂਗੇ ਤਿਹੋ ਅਸੀਂ ਵੱਢਾਂਗੇ, ਉਹ ਚੀਜ਼ ਸਾਡੇ ਨਾਲ ਇਸ ਵੇਲੇ ਵਾਪਰ ਰਹੀ ਹੈ।
ਜੀ, ਬਿਲਕੁਲ ਸਹੀ ਹੈ।
ਔਰ ਇਹਦੇ ਵਿੱਚ ਬਹੁਤ ਸਾਰੇ ਉਹ ਲੋਕ ਨੇ ਜਿਨ੍ਹਾਂ ਨੇ ਆਪ ਦਾ ਸਰਮਾਇਆ ਵੇਚਿਆ ਕੈਨੇਡਾ ਆਉਣ ਵਾਸਤੇ, ਜਿਨ੍ਹਾਂ ਨੇ ਆਪਦੀਆਂ ਜਾਇਦਾਦਾਂ ਵੇਚ ਦਿੱਤੀਆਂ, ਆਪ ਦਾ ਕਰੀਅਰ ਦਾਅ ਤੇ ਲਾ ਦਿੱਤਾ, ਇਸ ਵੇਲੇ ਉਹਨਾਂ ਦੇ ਪੱਲੇ ਕੱਖ ਨਹੀਂ ਰਿਹਾ।
ਜੀ ਜੀ
ਸਾਡੇ ਇਸ ਆਫਿਸ ਦੇ ਵਿੱਚ ਨਾ ਬੈਂਸ ਸਾਹਿਬ ਇਹੋ ਇਹੋ ਜਿਹੇ ਕੇਸ ਕ੍ਰਿਟੀਕਲ ਆਉਂਦੇ ਨੇ ਜਿਨ੍ਹਾਂ ਦੇ ਕੇਸ ਸੁਣ ਕੇ ਆਪ ਇੱਕ ਵਾਰੀ ਠੰਡਾ ਹੌਕਾ ਭਰਨਾ ਪੈ ਜਾਂਦਾ ਹੈ ਵੀ ਰੱਬਾ, ਇਹਨੂੰ ਕੀ ਹੱਲ ਦੇਵਾਂ ਮੈਂ, ਇਹ ਤਾਂ ਹੁਣ ਸਾਰਾ ਕੁਝ ਹੀ ਵਿਗੜ ਗਿਆ ਵੀ ਇਹਦਾ ਹੁਣ ਹੱਲ ਕਰੀਏ ਤੇ ਕਰੀਏ ਕੀ।
ਜੀ। ਜਿੱਦਾਂ ਕਹਿੰਦੇ ਆ ਨਾ, ਹੱਥਾਂ ਨਾਲ ਦਿੱਤੀਆਂ ਫਿਰ ਉਹ ਮੂੰਹ ਨਾਲ ਵੀ ਨਹੀਂ ਖੁੱਲਦੀਆਂ ਜਿੱਦਾਂ।
ਉਹ ਦੰਦਾਂ ਨਾਲ ਵੀ ਨਹੀਂ ਇਸ ਵੇਲੇ ਖੁੱਲਣ ਦੀਆਂ, ਇਹੋ ਜਿਹੇ ਕੰਮ ਹੋਏ ਨੇ।
ਜੀ ਜੀ
ਔਰ ਬਾਕੀ ਜਿਸ ਤਰੀਕੇ ਆਪਾਂ ਦੇਖੀਏ ਵੀ ਸਟੂਡੈਂਟਸ ਕਾਫੀ ਆਊਟ ਆਫ ਸਟੇਟਸ ਜਾ ਰਹੇ ਆ ਔਰ ਕੁਝ ਸਟੂਡੈਂਟ ਕੈਨੇਡਾ 'ਚ ਪ੍ਰੋਟੈਸਟ ਵੀ ਕਰ ਰਹੇ ਆ।
ਜੀ ਜੀ।
ਹੁਣ ਪ੍ਰੋਟੈਸਟ ਦੇ ਵੀ ਜਿਹੜੇ ਹੈਗੇ ਨੇ ਆਫਟਰ ਇਫੈਕਟਸ ਜਿਹੜੇ ਆ, ਮੈਨੂੰ ਇੰਜ ਲੱਗਦਾ ਕਿ ਉਹ ਪੋਜ਼ਿਟਿਵ ਨਹੀਂ ਆ ਰਹੇ।
ਜੀ। ਉਹ ਇੱਦਾਂ ਮੇਰਾ ਖਿਆਲ ਹੈ ਤੇ ਥੋੜ੍ਹੀ ਬਹੁਤੀ ਗੱਲਬਾਤ ਸੁਣਨ ਨੂੰ ਆਈ ਸੀਗੀ ਕਿ ਗਵਰਨਮੈਂਟ ਇਹਨੂੰ ਬੰਦ ਕਰਨਾ ਚਾਹੁੰਦੀ ਆ ਕਿਸੇ ਵੀ ਹਾਲਾਤ ਦੇ ਵਿੱਚ, ਕਿਉਂਕਿ ਡੱਗ ਫੋਰਡ ਹੋਣਾ ਦਾ ਵੀ ਜਿਹੜਾ ਇੱਥੇ ਦੇ ਮੁੱਖ ਮੰਤਰੀ ਆ ਓਨਟਾਰੀਓ ਦੇ, ਉਹਨਾਂ ਦੇ ਵੀ ਬਿਆਨ ਆਏ ਆ ਔਰ ਮੇਰਾ ਖਿਆਲ ਹੈ ਕਿ ਮਾਰਕ ਮਿਲਰ ਹੁਣੀ ਵੀ ਜਿਹੜੇ ਆ ਉਹ ਤਤਪਰ ਨੇ ਵੀ ਇਹ ਸਾਰਾ ਜਿਹੜਾ ਬੰਦ ਕੀਤਾ ਜਾਵੇ।
ਜੀ। ਜੀ। ਜੀ।
ਜੀ।
ਔਰ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇਸ ਵੇਲੇ ਬਰੈਂਪਟਨ ਦੀਆਂ ਸਰਗੋਸ਼ੀਆਂ ਦਾ ਮੇਰੇ ਖਿਆਲ 'ਚ ਹਿੱਸਾ ਨੇ। ਤੁਸੀਂ ਵਾਹਵਾ ਘੁੰਮਦੇ ਰਹਿੰਦੇ ਹੋ, ਮੈਨੂੰ ਬਹੁਤੇ ਹੁਣ ਬੱਸ ਸਟਾਪਾਂ ਦੇ ਉੱਤੇ ਕੋਈ ਰੌਣਕ ਦੀ ਨਜ਼ਰ ਨਹੀਂ ਆਉਂਦੀ, ਕਾਰਾਂ ਬਹੁਤੀਆਂ ਘੁੰਮਦੀਆਂ, ਫੈਂਸੀ ਕਾਰਾਂ ਨਜ਼ਰ ਨਹੀਂ ਆਉਂਦੀਆਂ।
ਜੀ। ਜੀ। ਅੱਜ ਹੁਣ ਕ੍ਰਿਸਮਸ ਈਵ ਆ, ਯਾਨੀ ਕ੍ਰਿਸਮਸ ਤੋਂ ਇੱਕ ਰਾਤ ਪਹਿਲਾਂ ਜਿੱਦਾਂ ਕਹਿ ਦਿੰਦੇ ਆ ਆਪਾਂ, ਤੇ ਲੋਕ ਸੈਲੀਬ੍ਰੇਸ਼ਨ ਕਰਦੇ, ਪਰਿਵਾਰ ਇਕੱਠੇ ਹੁੰਦੇ ਆ, ਤੇ ਆਪਣੇ ਵਾਲਿਆਂ ਨੇ ਇਹ ਕੰਮ ਫੜ ਲਿਆ ਸੀ ਵੀ ਆਹ ਸੈਂਟਾ ਕਲੌਜ਼ ਦੀ ਵਰਦੀ ਪਾ ਕੇ ਤੇ ਕਾਰਾਂ 'ਚੋਂ ਬਾਹਰ ਨਿਕਲ ਕੇ ਡਾਊਨਟਾਊਨ ਦੀਆਂ ਗੇੜੀਆਂ।
ਉਹ ਬੈਂਸ ਸਾਹਿਬ ਅਜੇ ਇੱਕ ਦਿਨ ਹੈਗਾ,
ਨਹੀਂ ਸਰ, ਉਹ ਉਦੋਂ ਹੀ ਸ਼ੁਰੂ ਹੋ ਜਾਂਦਾ ਹੈਗਾ ਕੰਮ।
ਇੱਕ ਦਿਨ ਮੇਰੇ ਖਿਆਲ ਨਾਲ ਇੱਕ ਦਿਨ ਹੈਗਾ, ਆਪਾਂ ਇੱਕ ਦਿਨ ਖਲੋ ਜਾਈਏ, ਕੋਈ ਪਤਾ ਨਹੀਂ ਨਿਕਲ ਆਉਣੀ ਆ ਵੀਡੀਓ ਬਹੁਤ।
ਲਓ ਜੀ। ਅੱਛਾ, ਕਈ ਮਤਲਬ ਹਲੇ ਯੋਧੇ ਹੈਗੇ ਆ ਜਿਹੜੇ।
ਜੀ।
ਠੀਕ ਹੈ ਜੀ।
ਸੋ ਬਾਕੀ ਦੋਸਤੋ ਇੰਜ ਆ ਵੀ ਕੈਨੇਡਾ ਦੇ ਵਿੱਚ ਬਹੁਤ ਵੱਡੀਆਂ ਇਮੀਗ੍ਰੇਸ਼ਨ ਨੂੰ ਲੈ ਕੇ ਚੇਂਜਸ ਲਗਾਤਾਰ ਚੱਲ ਰਹੀਆਂ ਨੇ।
ਜੀ।
ਟਰੂਡੋ ਗਵਰਨਮੈਂਟ ਜਿਹੜੀ ਆ ਬੈਂਸ ਸਾਹਿਬ ਕਿੰਨੇ ਦਿਨ ਹੋਰ ਕੱਢੂਗੀ?
ਦੇਖੋ ਢਿੱਲੋਂ ਸਾਹਿਬ ਵੀ ਇਸ ਵੇਲੇ ਪੋਲੀਟੀਕਲ ਜਿਹੜਾ ਕਹਿ ਲਓ ਵੀ ਜਿਹੜਾ ਸਿਸਟਮ ਬਣਿਆ ਹੋਇਆ ਕੈਨੇਡੀਅਨ ਪਾਰਲੀਮੈਂਟ, ਉਹ ਕਾਫੀ ਰੌਚਕ ਆ। ਹਰ ਬੰਦੇ ਦੇ ਡਿਫਰੈਂਟ ਡਿਫਰੈਂਟ ਵਿਚਾਰ ਆ, ਠੀਕ ਹੈ ਜੀ, ਕਿਉਂਕਿ ਕੋਲੀਸ਼ਨ ਗੌਰਮੈਂਟ ਆ, ਜਗਮੀਤ ਸਿੰਘ ਹੋਣਾ ਦੀ ਸਪੋਰਟ ਦੇ ਨਾਲ ਜਿਹੜਾ ਟਰੂਡੋ ਸਾਹਿਬ ਪਾਵਰ 'ਚ ਹੈਗੇ ਆ, ਤੇ ਅੰਦਰੂਨੀ ਜਿਹੜਾ ਸੁਣਨ 'ਚ ਆਉਂਦਾ ਵੀ ਕਾਫੀ ਵਿਦਰੋਹ ਆ ਪਾਰਟੀ ਦੇ ਅੰਦਰੋਂ।
ਜੀ
ਜਿਹੜੇ ਐਮਪੀਜ਼ ਨੇ, ਜਿਹੜੀ ਕੱਲ੍ਹ ਉਹਨਾਂ ਦੀ ਇੱਕ ਮੀਟਿੰਗ ਹੋਈ ਆ, ਜ਼ੂਮ ਮੀਟਿੰਗ, ਜਿਹਦੇ ਵਿੱਚ ਮੈਜੋਰਟੀ ਸਾਰਿਆਂ ਨੇ ਕਿਹਾ ਵੀ ਟਰੂਡੋ ਸਾਹਿਬ ਨੂੰ ਸਟੈਪ ਡਾਊਨ ਕਰ ਦੇਣਾ ਚਾਹੀਦਾ ਆ।
ਜੀ। ਜੀ।
ਔਰ ਮੇਰਾ ਖਿਆਲ ਜਿਹੜੇ ਕੁਝ ਨਵੇਂ ਚਿਹਰੇ ਆ, ਉਹ ਆਲਰੇਡੀ ਪਿਛਲੇ ਕੁਝ ਮਹੀਨਿਆਂ ਤੋਂ ਉਹ ਪ੍ਰੋਸਪੈਕਟ ਕਰ ਰਹੇ ਆ ਆਪਣੇ ਆਪ ਨੂੰ ਲੀਡਰ ਆਫ the party, ਜਿਹੜਾ ਉਹ ਉਹਦੀ ਚੋਣ ਲੜਨ ਜਾ ਰਹੇ। ਇੰਟਰਨਲ ਜਿਹੜੀ ਚੋਣ ਇਹਨਾਂ ਦੀ ਲਿਬਰਲ ਪਾਰਟੀ ਦੀ ਹੋਊਗੀ, ਉਹਦੇ ਵਿੱਚ ਕੁਛ ਦੋ ਤਿੰਨ ਨਾਮੀ ਜਿਹੜੇ ਨਾਮ ਹੈ।
ਜੀ।
ਇੱਕ ਤਾਂ ਜਿਹੜੀ ਕ੍ਰਿਸਟੀ ਕਲਾਰਕ BC Liberal party ਦੀ ਉਹ ਪ੍ਰੈਜ਼ੀਡੈਂਟ ਔਰ ਉੱਥੇ ਦੀ ਮੁੱਖ ਮੰਤਰੀ ਵੀ ਰਹਿ ਚੁੱਕੀ ਹੈ, ਇੱਕ ਤਾਂ ਉਹ ਦਾਅਵੇਦਾਰ ਹੈਗੇ ਆ।
ਜੀ।
ਦੂਸਰੇ ਇੱਥੇ ਆਪਣੇ ਫਰੈਂਕ ਬੇਲੀਜ਼ ਹੈਗੇ ਆ ਤੇ ਉਹ ਆਪਣੇ ਬੇਲੀ ਵੀ ਨੇ, ਉਹਨਾਂ ਨੂੰ ਪਰਸਨਲੀ ਜਾ ਕੇ ਮਿਲੇ ਆ।
ਜੀ। ਜੀ।
ਉਹਨਾਂ ਦਾ ਫਾਰਮਾਸਿਊਟੀਕਲ ਦੇ ਵਿੱਚ ਕੰਪਨੀ ਜਿਹੜੀ ਇਕਵਿਪਮੈਂਟਸ ਬਣਾਉਂਦੇ, ਕਾਫੀ ਵੱਡੀ ਦੇਣ ਹੈ ਉਹਨਾਂ ਦੀ ਕੰਪਨੀ ਦੀ।
ਜੀ।
ਉਹ ਪਹਿਲਾਂ ਇੱਕ ਵਾਰੀ ਐਮਪੀ ਵੀ ਰਹਿ ਚੁੱਕੇ ਆ, ਉਹਨਾਂ ਦੇ ਵਿਚਾਰ ਵੀ ਸੁਣਨ ਨੂੰ ਮਿਲੇ।
ਜੀ।
ਕੁਝ ਹੋਰ ਚਿਹਰੇ ਵੀ ਹੈਗੇ ਆ ਜਿਹੜੇ, ਔਰ ਹੋ ਸਕਦਾ ਕਿ ਜਿਵੇਂ ਮਾਰਕ ਮਿਲਰ ਆ ਜਾਂ ਹੋਰ ਜਿਹੜੇ ਇੱਦਾਂ ਦੇ ਜਿਹੜੇ ਵਧੀਆ ਜਿਹੜੇ ਨੇਤਾ ਹੈਗੇ ਆ, ਉਹ ਮੂਹਰੇ ਆ ਸਕਦੇ ਆ ਆਉਣ ਵਾਲੇ ਟਾਈਮ 'ਚ।
ਜੀ।
ਜੀ।
ਸੋ ਕਹਿਣ ਦਾ ਮਤਲਬ ਹੈ ਵੀ ਸਰਕਾਰ ਕੁਝ ਮਹੀਨੇ ਕੱਢ ਜੇਗੀ।
ਦੇਖੋ, ਜਗਮੀਤ ਸਿੰਘ ਹੋਣਾਂ ਦਾ ਜਿਹੜਾ ਬਿਆਨ ਆਇਆ, ਉਹ ਮਾਰਚ ਉਹ ਕਹਿ ਰਹੇ ਵੀ ਜਦੋਂ ਨੈਕਸਟ ਜਿਹੜੀ ਆ ਸਿਟਿੰਗ ਹੋਊਗੀ ਨਾ ਪਾਰਲੀਮੈਂਟ ਦੀ, ਉਦੋਂ ਮਤਲਬ ਜਿਹੜਾ ਇਹ ਐਕਸ਼ਨ ਜਿਹੜਾ ਲਿਆ ਜਾਊਗਾ।
ਜੀ।
ਸੋ ਉਹ ਮਾਰਚ ਦਾ ਕੁਛ ਕਹਿ ਰਹੇ ਆ।
ਸੋ ਕਹਿਣ ਦਾ ਮਤਲਬ ਇਹ ਹੈ ਵੀ ਕੋਈ ਪਤਾ ਨਹੀਂ ਸਰਕਾਰ ਕਿੰਨਾ ਚਿਰ ਕੱਢਦੀ ਹੈ, ਕਿਸੇ ਟਾਈਮ ਵੀ ਡਿੱਗ ਸਕਦੀ ਹੈ।
ਹਾਂਜੀ, ਜੀ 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 ਬਿਲਕੁਲ ਜੀ,
ਸੋ ਇਸ ਸਾਰੇ ਦੇ ਵਿੱਚ ਇਮੀਗ੍ਰੇਸ਼ਨ ਜਿਹੜੀ ਆ ਜੀ, ਉਹ ਇਸ ਵੇਲੇ ਹੈਵੀਲੀ ਅਫੈਕਟਡ ਹੈਗੀ ਆ, ਕਿਉਂਕਿ ਇਮੀਗ੍ਰੇਸ਼ਨ ਇਸ ਵੇਲੇ ਬਰਨਿੰਗ ਹੌਟ ਟੌਪਿਕ ਆ ਕੈਨੇਡੀਅਨ ਸੁਸਾਇਟੀ ਦੇ ਵਿੱਚ।
ਬਿਲਕੁਲ। ਜੀ ਜੀ।
ਕਿਤੇ ਵੀ ਗੱਲ ਹੋਵੇ ਤੇ ਇੱਥੇ ਕਰਪਸ਼ਨ ਦੀ ਜਾਂ ਹੋਰ ਚੀਜ਼ਾਂ ਦੀ ਗੱਲ ਨਹੀਂ ਹੁੰਦੀ, ਸਭ ਤੋਂ ਪਹਿਲਾਂ ਇਮੀਗ੍ਰੇਸ਼ਨ ਦੀ ਗੱਲ ਹੁੰਦੀ ਆ।
ਦੇਖੋ, ਇਮੀਗ੍ਰੇਸ਼ਨ ਢਿੱਲੋਂ ਸਾਹਿਬ ਇਸ ਮੁਲਕ ਦੀ ਨੀਡ ਆ।
ਜੀ।
ਇਹਨਾਂ ਨੇ ਕੀਤਾ ਤਾਂ ਚੰਗੇ ਲਈ ਸੀਗਾ, ਲੇਕਿਨ ਕੋਵਿਡ ਤੋਂ ਬਾਅਦ ਜਿਹੜਾ ਬਹੁਤ ਚੀਜ਼ਾਂ ਜਿਹੜੀਆਂ ਚੇਂਜ ਇੱਕਦਮ ਹੋ ਗਈਆਂ।
ਜੀ।
ਕੋਵਿਡ ਨੇ ਇੰਡਸਟਰੀ ਨੂੰ, ਹਰੇਕ ਨੂੰ, ਜਿਵੇਂ ਟਰੱਕਿੰਗ ਲਾ ਲਓ ਜਾਂ ਆਪਣੀ ਮੈਨੂਫੈਕਚਰਿੰਗ ਲਾ ਲਓ, ਇਹਨਾਂ ਚੀਜ਼ਾਂ ਨੂੰ ਬਹੁਤ ਇਫੈਕਟ ਕੀਤਾ ਬਹੁਤ ਵੱਡੇ ਪੱਧਰ ਤੇ। ਉਸ ਤੋਂ ਬਾਅਦ ਇੱਕ ਟਾਈਮ ਆਇਆ ਕਿ ਮੰਨ ਲਓ ਇੱਥੇ ਹਫੜਾ ਦਫੜੀ ਮਚ ਗਈ ਇੱਕਦਮ ਹੀ, ਨਵੀਆਂ ਟਰੱਕਿੰਗ ਕੰਪਨੀਜ਼ ਟਰੱਕ ਮਹਿੰਗੇ ਮਹਿੰਗੇ ਲੈ ਲਏ।
ਜੀ।
ਹੁਣ ਉਹਦੇ ਨਾਲ ਕੀ ਹੋਇਆ ਕਿ ਇਸ ਵੇਲੇ ਕੰਮ ਇੰਨੇ ਨਾ ਹੋਣ ਕਰਕੇ ਤੇ ਉਹ ਮਤਲਬ ਕੰਮ ਸੈਗਰੀਗੇਟ ਹੋ ਗਏ, ਵੰਡੇ ਗਏ, ਤੇ ਲੋਕ ਹੁਣ ਲੋਡ ਜਿਹੜੇ ਆ ਪੈਸੇ ਸਿੱਟ ਸਿੱਟ ਕੇ ਚੁੱਕ ਰਹੇ ਆ। ਤੇ ਇਸ ਲਈ ਐਂਡ ਮੀਟ ਜਿਹਨੂੰ ਆਪਾਂ ਕਹਿੰਦੇ ਆ ਨਾ, ਮੰਨ ਲਓ ਵੀ ਖਰਚੇ ਜਿਹੜੇ ਮਸਾਂ ਮਸਾਂ ਪੂਰੇ ਹੋ ਰਹੇ ਆ, ਔਰ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਆ ਉਹ ਆਪਣੇ ਪੱਲਿਓਂ ਪਾ ਰਹੀਆਂ ਇਸ ਵੇਲੇ, ਰਾਈਟ।
ਜੀ। ਸੋ ਬਾਕੀ ਦੋਸਤੋ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਨਵਾਂ ਸਾਲ ਸੁੱਖਾਂ ਦਾ ਸਾਡੇ ਲਈ ਸਾਰਿਆਂ ਲਈ ਆਵੇ।
ਜੀ ਜੀ।
ਜਿਹੜੇ ਵੀ ਲੋਕ ਆਪਣੇ ਘਰੋਂ ਪ੍ਰਦੇਸ਼ ਵਿੱਚ ਰੋਟੀ ਕਮਾਉਣ ਨਿਕਲੇ ਨੇ, ਪਰਮਾਤਮਾ ਉਹਨਾਂ ਦੇ ਉੱਤੇ ਮਿਹਰ ਭਰੇ ਹੱਥ ਰੱਖੇ। ਜਿਨ੍ਹਾਂ ਜਿਨ੍ਹਾਂ ਨੇ ਆਪਣੀਆਂ PR ਦੀਆਂ ਫਾਈਲਾਂ ਲਾਈਆਂ ਨੇ, PR ਲੈਣੀ ਚਾਹੁੰਦੇ ਨੇ, ਉਹਨਾਂ ਨੂੰ ਪਰਮਾਤਮਾ ਕੋਈ ਨਾ ਕੋਈ ਉਹਨਾਂ ਦਾ ਰਾਹ ਰਸਤਾ ਖੋਲ੍ਹੇ ਤੇ ਉਹ ਵੀ ਆਪਦਾ ਜ਼ਿਆਦਾ ਰੁਜ਼ਗਾਰ, ਚੰਗੀ ਰੋਟੀ ਖਾ ਸਕਣ। ਸੋ ਇਸੇ ਉਮੀਦ ਦੇ ਨਾਲ ਤੁਹਾਨੂੰ ਨਵੇਂ ਸਾਲ ਦੇ ਵਿੱਚ ਦੁਬਾਰਾ ਫਿਰ ਅਸੀਂ ਮਿਲਾਂਗੇ ਤੇ ਤੁਹਾਨੂੰ ਇੱਕ ਵਾਰੀ ਮੇਰੇ ਵੱਲੋਂ, ਭਾਜੀ ਰਵਿੰਦਰ ਸਿੰਘ ਬੈਂਸ ਵੱਲੋਂ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ।
ਜੀ ਲੱਖ ਲੱਖ ਵਧਾਈਆਂ ਜੀ, ਮਿਹਰਬਾਨੀ, ਰੱਬ ਰਾਖਾ।
ਰੱਬ ਰਾਖਾ।